ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਕਿ ਜਿਹੜੀਆਂ ਰੂਹਾਂ ਪੀਰਾਂ ਦੀ ਸੇਵਾ ਕਰਨ ਵਾਲੀਆਂ ਹੈ ਜੀ, ਉਹਨਾਂ ਨੂੰ ਗੁੱਸਾ ਅਚਾਨਕ ਕਿਉਂ ਇੰਨਾ ਜ਼ਿਆਦਾ ਆਉਂਦਾ ਹੈ ਜੀ? ਫਿਰ ਜੋ ਮੂੰਹ 'ਚੋਂ ਕਹਿੰਦੇ ਨੇ ਉਹ ਸੱਚ ਵੀ ਹੋ ਜਾਂਦਾ ਹੈ। ਸੋ ਆਪਾਂ ਅੱਜ ਇਹਦੇ ਤੇ ਇਹ ਵਿਸ਼ਾ ਤਿਆਰ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ, ਤਾਂ ਕਿ ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਬਿਨਾਂ ਪੁੱਛਿਆਂ ਤੁਹਾਨੂੰ ਜਵਾਬ ਮਿਲ ਜਾਣਗੇ ਜੀ। ਸੋ ਬਾਕੀ ਜਿਹੜੀ ਰੂਹ ਸਵਾਲ ਰੱਖਦੀ ਹੈ, ਕਮੈਂਟ ਕਰਦੀ ਹੈ, ਸੋ ਉਹਨਾਂ ਨੂੰ ਜਦੋਂ ਕਮੈਂਟ ਦਾ ਜਵਾਬ ਮਿਲ ਜਾਂਦਾ ਹੈ ਜੀ, ਕਮੈਂਟਾਂ ਵਿੱਚ ਇੱਕ ਵਾਰ ਲਿਖ ਕੇ ਜ਼ਰੂਰ ਦੱਸ ਦਿਆ ਕਰੋ। ਸੋ ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਸੁਣ ਕੇ ਕੁਝ ਲਾਭ ਮਿਲਦਾ ਹੈ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ, ਸਾਨੂੰ ਵੀ ਹੌਸਲਾ ਮਿਲਦਾ ਹੈ ਜੀ। ਅਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਤੁਹਾਡਾ ਸ਼ੇਅਰ, ਲਾਈਕ ਸਾਡੀ ਹਿੰਮਤ ਵਧਾਉਂਦਾ ਹੈ ਅਤੇ ਕੋਸ਼ਿਸ਼ ਰਹਿੰਦੀ ਹੈ ਕਿ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ ਅਤੇ ਪਰਮਾਤਮਾ ਉਹ ਗਿਆਨ ਬਖਸ਼ਦਾ ਰਹੇ। ਸੋ ਜਦੋਂ ਆਪਾਂ ਨੂੰ ਇੱਕ ਦੂਸਰੇ ਤੋਂ ਕੋਈ ਹੌਸਲਾ ਮਿਲਦਾ ਜਾਂ ਹਿੰਮਤ ਮਿਲਦੀ ਆ, ਤਾਂ ਫਿਰ ਦਿਮਾਗ ਵੀ ਕੰਮ ਕਰਦਾ ਰਹਿੰਦਾ ਅਤੇ ਉਹ ਦਿਮਾਗ ਵੀ ਚੌਵੀ ਘੰਟੇ ਫਿਰ ਉਹਨਾਂ ਗੱਲਾਂ ਵੱਲ ਹੀ ਰਹਿੰਦਾ ਹੈ ਅਤੇ ਪਰਮਾਤਮਾ ਕੋਈ ਨਾ ਕੋਈ ਰਸਤਾ, ਬਹਾਨਾ ਬਣਾ ਦਿੰਦਾ ਹੈ ਜੀ ਵੀਡੀਓ ਬਣਾਉਣ ਦਾ। ਸੋ ਬਾਕੀ ਜੀ ਜੇਕਰ ਕੋਈ ਰੂਹ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਜੀ। ਸੋ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਪਹੁੰਚਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੇਰਾ ਨਾਮ ਸਰਲਾ ਹੈ। ਸੋ ਇਹਨਾਂ ਨੇ ਵੈਸੇ ਹਿੰਦੀ ਵਿੱਚ ਕਮੈਂਟ ਕੀਤਾ ਹੋਇਆ ਆ। ਸੋ ਇਹ ਕਹਿੰਦੇ ਨੇ ਕਿ ਸ਼ੁੱਕਰਵਾਰ ਦੁਪਹਿਰ ਨੂੰ ਮੈਨੂੰ ਇੱਕ ਸੁਪਨਾ ਆਇਆ, ਉਹਦੇ ਵਿੱਚ ਇੱਕ ਬਾਬੇ ਨੇ ਮੈਨੂੰ, ਕਹਿੰਦੇ ਇੱਕ ਬਾਬਾ ਦਿਸਿਆ ਜਿਹਨੇ ਮੈਨੂੰ ਜਲ ਫੜ ਕੇ ਦਿੱਤਾ ਅਤੇ ਮੈਂ ਉਹ ਪੀ ਲਿਆ, ਇੱਦਾਂ ਲੱਗਿਆ ਜਿਵੇਂ ਕੋਈ ਅੰਦਰ ਸ਼ਕਤੀ ਚਲੀ ਗਈ ਹੋਵੇ। ਸੋ ਇਹ ਕਹਿੰਦੇ ਨੇ ਕਿ ਲੱਖ ਦਾਤਾ ਪੀਰ ਦੀ ਅਸੀਂ ਸੇਵਾ ਕਰਦੇ ਹਾਂ, ਮਲੇਰਕੋਟਲੇ ਵਾਲੇ ਦੀ ਸੇਵਾ ਕਰਦੇ ਹਾਂ, ਇਹਦੇ ਬਾਰੇ ਦੱਸੋ। ਸੋ ਦੇਖੋ ਜੀ, ਚੰਗਾ ਹੀ ਸੰਕੇਤ ਆ ਪੀਰਾਂ ਦੀ ਸੇਵਾ ਕਰਦੇ ਹੋ। ਸ਼ੁੱਕਰਵਾਰ ਦਾ ਦਿਨ ਵੀ ਪੀਰਾਂ ਫਕੀਰਾਂ ਦਾ ਹੀ ਹੁੰਦਾ ਹੈ। ਜ਼ਿਆਦਾ ਤੱਕ ਆਪਾਂ ਵੀਰਵਾਰ ਨੂੰ ਹੀ ਮਨਾਉਂਦੇ ਹਾਂ ਅਤੇ ਕਹੀਦਾ ਕਿ ਵੀਰਵਾਰ ਦੀ ਸੇਵਾ ਕਰ ਲਈ, ਪੀਰਾਂ ਦਾ ਦਿਨ ਹੀ ਉਹ ਆ, ਬਾਕੀ ਸਾਰੇ ਦਿਨ ਹੀ ਉਹਨਾਂ ਦੇ ਨੇ ਅਤੇ ਜ਼ਿਆਦਾ ਤੱਕ ਸ਼ੁੱਕਰਵਾਰ ਦਾ ਰੋਜ਼ਾ ਰੱਖਿਆ ਜਾਂਦਾ ਹੈ ਜੀ ਪੀਰਾਂ ਦੇ ਨਾਮ ਦਾ। ਸੋ ਬਾਕੀ ਪੀਰੋ ਮੁਰਸ਼ਿਦ ਹੀ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਦੀ ਰੂਪ ਪਲਟ ਕੇ ਆ ਕੇ ਜਦੋਂ ਇਨਸਾਨ ਕੋਈ ਦੁਖੀ ਹੋਵੇ ਜਾਂ ਬਿਮਾਰ ਹੋਵੇ ਤਾਂ ਆਸ਼ੀਰਵਾਦ ਦੇ ਜਾਂਦੇ ਨੇ।
ਅਤੇ ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ। ਅਤੇ ਸਭ ਤੋਂ ਵੱਡੀ ਜੋ ਗੱਲ ਇਹ ਹੈ ਕਿ ਇਸ ਗੱਲ ਨੂੰ ਪਰਦੇ ਵਿੱਚ ਰੱਖਣਾ ਹੈ। ਚਲੋ ਕਮੈਂਟ ਰਾਹੀਂ ਦੱਸ ਦਿੱਤਾ, ਵੱਖਰੀ ਗੱਲ ਹੈ, ਕਿਉਂਕਿ ਚੈਨਲ 'ਤੇ ਤੁਹਾਨੂੰ ਕੋਈ ਜਾਣਦਾ ਨਹੀਂ, ਤੁਸੀਂ ਚੈਨਲ 'ਤੇ ਆਪਣਾ ਸਵਾਲ ਰੱਖਦੇ ਹੋ। ਵੈਸੇ ਤਾਂ ਅਸੀਂ ਚਾਹੁੰਦੇ ਹਾਂ ਕਿ ਜਦੋਂ ਇਹੀ ਇਹੋ ਜਿਹੀ ਕਿਰਪਾ ਹੁੰਦੀ ਹੈ ਜੀ, ਤੇ ਉਸ ਵੇਲੇ ਇਹ ਗੱਲਾਂ ਨੂੰ ਗੁਪਤ ਹੀ ਰੱਖਿਆ ਜਾਵੇ।
ਬਾਕੀ ਜ਼ਿਆਦਾ ਇਹ ਗੱਲਾਂ ਦਾ ਜਦੋਂ ਅਸੀਂ ਰੌਲਾ ਆਪਣੇ ਗੁਆਂਢੀਆਂ 'ਚ ਜਾਂ ਰਿਸ਼ਤੇਦਾਰਾਂ ਵਿੱਚ ਪਾਉਂਦੇ ਹਾਂ ਅਤੇ ਉਦੋਂ ਜ਼ਿਆਦਾ ਨੁਕਸਾਨ ਹੁੰਦਾ ਆ। ਸੋ ਜਦੋਂ ਇਹ ਗੱਲਾਂ ਨੂੰ ਅਸੀਂ ਗੁਪਤ ਨਹੀਂ ਰੱਖਦੇ, ਬਾਕੀ ਚੈਨਲ ਰਾਹੀਂ ਕੋਈ ਕਿਸੇ ਨੂੰ ਨਹੀਂ ਜਾਣਦਾ ਹੈ ਅਤੇ ਕਿਸੇ ਨੇ ਕਿਸੇ ਲਈ ਕੋਈ ਮਾੜਾ ਕਰਮ ਨਹੀਂ ਕਰਨਾ, ਕੋਈ ਮਾੜੀ ਫਰਿਆਦ ਨਹੀਂ ਕਰਨੀ ਕਿ ਇਹਦੇ ਨਾਲ ਇੱਦਾਂ ਹੋ ਜਾਵੇ, ਇਹਨੂੰ ਆਹ ਸਭ ਕੁਛ ਦਿਸ ਰਿਹਾ, ਇਹਦੇ 'ਤੇ ਕਿਰਪਾ ਕਿੱਦਾਂ ਹੋ ਗਈ। ਸੋ ਠੀਕ ਹੈ, ਕਿਉਂਕਿ ਜਾਣ ਪਛਾਣ ਵਾਲੇ ਜ਼ਿਆਦਾ ਇਹੋ ਜਿਹੀ ਸੋਚ ਬਣਾਉਂਦੇ ਨੇ, ਮਾੜਾ ਸੋਚਦੇ ਨੇ ਇੱਕ ਦੂਸਰੇ ਦਾ। ਬਾਕੀ ਇੱਥੇ ਇਹੀ ਕਵਾਂਗੇ ਕਿ ਜਿੰਨਾ ਹੋ ਸਕਦਾ ਇਹਨਾਂ ਗੱਲਾਂ ਨੂੰ ਗੁਪਤ ਹੀ ਰੱਖ ਲਿਆ ਕਰੋ, ਚਾਹੇ ਤੁਸੀਂ ਚੈਨਲ 'ਤੇ ਵੀ ਮੈਸੇਜ ਰਾਹੀਂ ਇਹ ਗੱਲ ਨਾ ਰੱਖੋ ਜੀ, ਜਿਨ੍ਹਾਂ 'ਤੇ ਕਿ ਪੀਰਾਂ ਫਕੀਰਾਂ ਦੀ ਇਹ ਕਿਰਪਾ ਹੋ ਰਹੀ ਹੈ ਜੀ। ਸੋ ਬਾਕੀ ਇੰਨਾ ਵੀ ਸਮਝ ਸਕਦੇ ਹਾਂ ਕਿ ਜਦੋਂ ਮਾਲਕ ਕੁਛ ਦਿਖਾਉਂਦਾ ਹੈ, ਅਸੀਂ ਸੇਵਾ ਕਰਦੇ ਹਾਂ, ਮਿਹਨਤ ਦਾ ਰੰਗ ਦਿਖਾਉਂਦਾ ਹੈ ਕਿ ਅਸੀਂ ਕਿਵੇਂ ਕਿਵੇਂ ਤੁਹਾਡੀ ਹੈਲਪ ਕਰ ਰਹੇ ਹਾਂ, ਤੁਹਾਡੇ ਨਾਲ ਰਹਿੰਦੇ ਹਾਂ। ਅਤੇ ਕਈ ਵਾਰ ਇਨਸਾਨ ਤੋਂ ਰਿਹਾ ਨਹੀਂ ਜਾਂਦਾ, ਆਪਣੇ ਮੁਰਸ਼ਿਦ ਦੀ ਵਡਿਆਈ ਕਰਦਾ ਹੈ, ਪਰ ਇੱਥੇ ਕੋਈ ਤੁਹਾਨੂੰ ਸਮਝੇਗਾ, ਕੋਈ ਤੁਹਾਨੂੰ ਨਹੀਂ ਸਮਝੇਗਾ। ਸੋ ਜਿਹੜੇ ਇੱਥੇ ਤੱਕ ਨਹੀਂ ਪਹੁੰਚ ਪਾਉਂਦੇ, ਸੇਵਾ ਇਸ ਤਰ੍ਹਾਂ ਨਾਲ ਨਹੀਂ ਵਿਸ਼ਵਾਸ ਰੱਖ ਕੇ ਕਰ ਪਾਉਂਦੇ, ਅਤੇ ਉਹ ਫਿਰ ਮਜ਼ਾਕ ਸਮਝਦੇ ਨੇ। ਅਤੇ ਜਿਹੜੇ ਇਨਸਾਨ ਨੇ ਇਹ ਸਭ ਕੁਛ ਦੇਖਿਆ ਹੋਵੇ, ਉਹ ਇਹਨਾਂ ਗੱਲਾਂ ਨੂੰ ਸਮਝੇਗਾ। ਅਤੇ ਜੋ ਆਪਾਂ ਆਂਢ ਗੁਆਂਢ 'ਚੋਂ ਗੱਲ ਕੀਤੀ ਹੈ, ਉੱਥੇ ਇਸ ਲਈ ਨਹੀਂ ਗੱਲ ਕਰਨੀ ਚਾਹੀਦੀ ਕਿਉਂਕਿ ਤੁਹਾਡਾ ਨੁਕਸਾਨ ਹੀ ਉੱਥੋਂ ਸ਼ੁਰੂ ਹੋਵੇਗਾ, ਕਿਉਂਕਿ ਕੋਈ ਇੱਥੇ ਕਿਸੇ ਨੂੰ ਦੇਖ ਕੇ ਰਾਜੀ ਨਹੀਂ ਅਤੇ ਜਿਹਦੇ ਨਾਲ ਜਿਹਦਾ ਫਰਿਸ਼ਤਾ ਸਿੱਧਾ ਹੋ ਜਾਂਦਾ ਹੈ ਜੀ। ਸੋ ਹਰ ਕੋਈ ਫਿਰ ਇਹ ਚਾਹੁੰਦਾ ਹੈ ਕਿ ਇਹਦੇ 'ਤੇ ਮਾੜਾ ਸਮਾਂ ਆਵੇ, ਇਹਦਾ ਫਰਿਸ਼ਤਾ ਇਹਦਾ ਕੰਮ ਨਾ ਕਰੇ, ਇਹਦਾ ਸਾਥ ਨਾ ਦੇਵੇ, ਅਤੇ ਫਿਰ ਉਹ ਪੁੱਠਾ ਗੇੜ ਚਲਾਉਣ ਲਈ ਬਹੁਤ ਤਰ੍ਹਾਂ ਦੇ ਪੁੱਠੇ ਕਰਮ ਕਰ ਲੈਂਦੇ ਨੇ। ਸੋ ਇਸ ਕਰਕੇ ਜੀ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਨਾ ਅਤੇ ਆਪਣੀ ਚੀਜ਼ ਨੂੰ ਸੰਭਾਲ ਕੇ ਰੱਖੋ, ਕਿਉਂਕਿ ਇਹਨਾਂ ਚੀਜ਼ਾਂ ਨੂੰ ਪਾਉਣਾ ਬਹੁਤ ਹੀ ਮੁਸ਼ਕਿਲ ਆ। ਸੇਵਾ ਕਰਨੀ ਜਿੰਨੀ ਔਖੀ ਆ, ਉਨੀ ਸੰਭਾਲਣੀ ਵੀ ਔਖੀ ਹੁੰਦੀ ਹੈ ਜੀ। ਸੋ ਭੁੱਲ ਕੇ ਵੀ ਕਦੇ ਕਿਸੇ ਦੇ ਸਾਹਮਣੇ ਇਹ ਗੱਲਾਂ ਨਾ ਰੱਖਿਓ ਜੀ। ਜੇਕਰ ਅੱਗੇ ਜਾ ਕੇ ਔਰ ਵੀ ਨਿਖਾਰ ਚਾਹੁੰਦੇ ਹੋ ਬੰਦਗੀ ਵਿੱਚ, ਜੇਕਰ ਨਿਖਾਰ ਜ਼ਿੰਦਗੀ ਵਿੱਚ ਚਾਹੁੰਦੇ ਹੋ ਕਿ ਅਸੀਂ ਬਹੁਤ ਕੁਝ ਪਾ ਲਈਏ ਜਾਂ ਪਰਮਾਤਮਾ ਦੇ ਦਰਸ਼ਨ ਪਾ ਲਈਏ, ਉਹਦੀ ਆਵਾਜ਼ ਆਵੇ, ਸੋ ਸਾਨੂੰ ਪਹਿਲਾਂ ਸਾਰੀ ਗੱਲ ਦਾ ਪਤਾ ਚੱਲ ਜਾਵੇ, ਤਾਂ ਉਹਦੇ ਲਈ ਤੁਹਾਨੂੰ ਇਹ ਚੀਜ਼ਾਂ 'ਤੇ ਅਮਲ ਕਰਨਾ ਪਵੇਗਾ, ਇਹ ਚੀਜ਼ਾਂ ਨੂੰ ਗੁਪਤ ਰੱਖਣਾ ਪਵੇਗਾ, ਤਾਂ ਫਿਰ ਗੱਲ ਨਿਖਰਦੀ ਹੈ ਜੀ। ਸੋ ਇਸ ਕਰਕੇ ਇਹ ਬੇਨਤੀ ਹੀ ਸਮਝੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਜੀ ਕਮੈਂਟ ਜੋ ਹੈ ਇਹਨਾਂ ਦੇ, ਵੈਸੇ ਅਸੀਂ ਕਮੈਂਟ ਦਾ ਕਈ ਵਾਰ ਜਵਾਬ ਦੇ ਚੁੱਕੇ ਹਾਂ, ਬਹੁਤ ਵਾਰ, ਕਈ ਮਹੀਨਿਆਂ ਤੋਂ। ਸੋ ਇਹ ਵਾਰ-ਵਾਰ ਇੱਕ ਹੀ ਕਮੈਂਟ ਕਰਦੇ ਰਹਿੰਦੇ ਨੇ, ਪਰ ਮਨ ਨੂੰ ਇੱਥੇ ਦੁੱਖ ਇਸ ਲਈ ਲੱਗਦਾ ਆ ਕਿਉਂਕਿ ਅਸੀਂ ਬਹੁਤ ਵਾਰ ਸਵਾਲ ਦਾ ਜਵਾਬ ਵੀ ਦਿੱਤਾ ਹੈ, ਪਰ ਫਿਰ ਵੀ ਇੱਕ ਹੀ ਸਵਾਲ ਰੱਖਿਆ ਜਾ ਰਿਹਾ ਕਾਫੀ ਮਹੀਨਿਆਂ ਤੋਂ ਕਿ ਦੀਦੀ ਜੀ ਸਾਡੇ ਵਾਰ-ਵਾਰ ਕੱਪੜੇ ਕੱਟੇ ਜਾਂਦੇ ਨੇ। ਸੋ ਇਹਨਾਂ ਗੱਲਾਂ ਦਾ ਜਵਾਬ ਅਸੀਂ ਬਹੁਤ ਵਾਰ ਦਿੱਤਾ ਹੈ ਜੀ। ਪਲੀਜ਼ ਬੇਨਤੀ ਆ ਕਿ ਜਿਹੜਾ ਵੀ ਸਵਾਲ ਰੱਖਦਾ ਹੈ ਜੀ, ਉਹ ਵੀਡੀਓ ਨੂੰ ਉਦੋਂ ਤੱਕ ਜ਼ਰੂਰ ਪੂਰੀ ਸੁਣਦੇ ਰਹੋ ਜਦੋਂ ਤੱਕ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਨਹੀਂ ਮਿਲ ਜਾਂਦਾ। ਬਾਕੀ ਜੇ ਗੱਲ ਕਰੀਏ ਕਿ ਸਵਾਲ ਦਾ ਜਵਾਬ ਅਸੀਂ, ਤੁਸੀਂ ਅੱਜ ਸਵਾਲ ਰੱਖਿਆ, ਕੱਲ੍ਹ ਜਵਾਬ ਦੇ ਦਈਏ, ਤਾਂ ਇਸ ਤਰ੍ਹਾਂ ਮੁਸ਼ਕਲ ਹੈ, ਕਿਉਂਕਿ ਕਮੈਂਟ ਕਾਫੀ ਜ਼ਿਆਦਾ ਆਏ ਹੁੰਦੇ ਨੇ ਅਤੇ ਕਿਸੇ ਤਰੀਕੇ ਦੇ ਨਾਲ ਜਵਾਬ ਦੇਣਾ ਪੈਂਦਾ ਹੈ ਜੀ। ਸੋ ਪਲੀਜ਼ ਬੇਨਤੀ ਹੈ ਜੀ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ। ਜੇਕਰ ਕਿਸੇ ਨੇ ਸਵਾਲ ਕੀਤਾ ਹੈ ਖਾਸ ਕਰਕੇ ਉਹਦੇ ਲਈ ਹੈ ਜੀ, ਅਤੇ ਪੂਰੀ ਸੁਣੋਗੇ, ਹਰ ਰੋਜ਼ ਵੀਡੀਓ ਨੂੰ ਸੁਣੋਗੇ ਉਦੋਂ ਤੱਕ, ਤਾਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਮਿਲੇਗਾ ਜੀ। ਅਤੇ ਬਾਕੀ ਇਹਨਾਂ ਨੇ ਕਿਹਾ ਹੈ ਕਿ ਅਸੀਂ ਵੀਰਵਾਰ ਦਰਗਾਹ 'ਤੇ ਵੀ ਜਾਂਦੇ ਹਾਂ। ਸੋ ਦੇਖੋ, ਇਹਨਾਂ ਨੇ ਇਹ ਵੀ ਲਿਖਿਆ ਹੈ ਕਿ ਮੈਨੂੰ ਕੋਈ ਘਰ ਵਿੱਚ ਚੰਗਾ ਨਹੀਂ ਸਮਝਦਾ, ਸੋ ਵਾਰ-ਵਾਰ ਕੱਪੜੇ ਕੱਟੇ ਜਾਂਦੇ ਨੇ। ਸੋ ਜੇਕਰ ਤੁਹਾਨੂੰ ਕੋਈ ਚੰਗਾ ਨਹੀਂ ਸਮਝਦਾ, ਕੋਈ ਤੁਹਾਡੇ ਨਾਲ ਮਾੜਾ ਕੁਛ ਕਰ ਕਰਾ ਰਿਹਾ ਹੈ, ਤਾਂ ਦਰਗਾਹ 'ਤੇ ਜਾਂਦੇ ਹੋ, ਇਸ ਤੋਂ ਵੱਡੀ ਕੋਈ ਗੱਲ ਹੋਰ ਹੋ ਨਹੀਂ ਸਕਦੀ। ਬਹੁਤ ਚੰਗਾ ਕਰਮ ਆ ਅਤੇ ਦਰਗਾਹ 'ਤੇ ਜਾ ਕੇ ਹਰ ਰੋਜ਼ ਅਰਜ਼ ਇਹੀ ਕਰੋ, ਅਰਦਾਸ ਬੇਨਤੀ ਕਰੋ, ਬੇਨਤੀ ਕਰੋ ਅਤੇ ਕਿ ਜਿਹੜਾ ਵੀ ਮਾਲਕਾ ਸਾਡੇ ਨਾਲ ਇਹ ਸਭ ਕੁਛ ਕਰ ਰਿਹਾ ਹੈ, ਅਸੀਂ ਤੇਰੇ ਅੱਗੇ ਆਉਂਦੇ ਹਾਂ, ਤੇਰੇ ਹਾਂ। ਜੇ ਕੋਈ ਸਾਡੇ 'ਤੇ ਕੁਛ ਕਰਾਉਂਦਾ ਆ, ਸਮਝ ਲਓ ਤੁਹਾਡੇ ਨਾਲ ਟੱਕਰ ਲੈ ਰਿਹਾ ਆ, ਕਿਉਂਕਿ ਅਸੀਂ ਤੁਹਾਡੇ ਹਾਂ, ਤੁਹਾਨੂੰ ਆਪਣਾ ਬਣਾਇਆ ਹੋਇਆ ਹੈ ਜੀ। ਤੁਹਾਤੋਂ ਬਗੈਰ ਅਸੀਂ ਕਿਸੇ ਹੋਰ ਦਰ ਵੱਲ ਨਹੀਂ ਜਾਂਦੇ, ਤੁਹਾਤੋਂ ਬਗੈਰ ਅਸੀਂ ਕਿਸੇ ਹੋਰ ਦੇ ਮੂਹਰੇ ਝੋਲੀ ਨਹੀਂ ਅੱਡਦੇ। ਸੋ ਸਜਦਾ ਸਲਾਮ ਸਭ ਨੂੰ ਕਰੋ, ਪਹਿਲ ਇੱਕ ਨੂੰ ਦਿਓ, ਉਹਦੇ ਮੂਹਰੇ ਦੁੱਖ ਰੋਵੋ, ਕਿਵੇਂ ਨਹੀਂ ਉਹ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ, ਕਿਵੇਂ ਨਹੀਂ ਤੁਹਾਡੀਆਂ ਮੁਸ਼ਕਲਾਂ ਹੱਲ ਕਰਨਗੇ। ਜੇਕਰ ਯਕੀਨ ਰੱਖ ਕੇ ਬਣਾ ਕੇ ਬੈਠੇ ਰਹੋਗੇ
ਤਾਂ ਉਹ ਤੁਹਾਡੀ ਮੁਸ਼ਕਲ ਦਾ ਹੱਲ ਜ਼ਰੂਰ ਕਰਨਗੇ। ਜੇ ਕੋਈ ਤੁਹਾਨੂੰ ਚੰਗਾ ਨਹੀਂ ਸਮਝਦਾ ਤਾਂ ਇਸ ਗੱਲ ਦਾ ਫਿਕਰ ਨਾ ਕਰੋ, ਬਸ ਇਸ ਗੱਲ ਦਾ ਫਕਰ ਕਰੋ ਕਿ ਅਸੀਂ ਮੁਰਸ਼ਦ ਦੇ ਲੜ ਲੱਗੇ ਹਾਂ, ਸੇਵਾ ਕਰਦੇ ਹਾਂ, ਦਰਗਾਹ 'ਤੇ ਜਾਂਦੇ ਹਾਂ ਅਤੇ ਸਭ ਤੋਂ ਵੱਡਾ ਸਾਡਾ ਮਾਲਕ ਹੈ, ਸਾਡਾ ਮੁਰਸ਼ਦ ਹੈ, ਬਾਕੀ ਸਭ ਚੀਜ਼ਾਂ ਛੋਟੀਆਂ ਹੈ। ਜਦੋਂ ਤੁਸੀਂ ਮਨ ਵਿੱਚ ਇਹ ਗੱਲਾਂ ਨੂੰ ਬਿਠਾ ਲਿਆ, ਸ਼ਾਂਤ ਹੋ ਕੇ ਬਹਿ ਗਏ, ਤੇ ਉਹ ਫਿਰ ਮਾਲਕ ਆਪ ਮੂਹਰੇ ਹੋ ਕੇ ਤੁਹਾਡੀ ਲੜਾਈ ਲੜੇਗਾ ਅਤੇ ਆਪ ਤੁਹਾਡੇ ਨਾਲ ਜੋ ਕੋਈ ਮਾੜਾ ਕਰ ਰਿਹਾ ਆ ਉਹਨਾਂ ਨੂੰ ਜਵਾਬ ਦੇਵੇਗਾ। ਜਦੋਂ ਅਸੀਂ ਇੱਥੇ ਆਪ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਕਦੇ ਕਿਤੇ ਚਲ ਜਾਂਦੇ ਹਾਂ ਮੁਸ਼ਕਲਾਂ ਤੋਂ ਬਚਣ ਲਈ, ਕਦੇ ਕਿਤੇ ਦਰ ਦਰ ਫਿਰਦੇ ਹਾਂ, ਪੁੱਛਾਂ ਪਾਉਂਦੇ ਹਾਂ, ਅਤੇ ਉੱਥੇ ਫਿਰ ਜਿਹਦੀ ਅਸੀਂ ਸੇਵਾ ਕਰਦੇ ਹਾਂ ਉਹ ਚੁੱਪ ਕਰਕੇ ਇੱਕ ਸਾਈਡ 'ਤੇ ਹੋ ਕੇ ਬੈਠ ਜਾਂਦਾ ਆ, ਕਿਉਂਕਿ ਅਸੀਂ ਵਿਸ਼ਵਾਸ ਨਹੀਂ ਬਣਾਇਆ, ਤਾਂ ਫਿਰ ਉੱਥੇ ਮੁਰਸ਼ਿਦ ਦੀ ਗਲਤੀ ਨਹੀਂ ਜੀ, ਖੁਦ ਦੀ ਗਲਤੀ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਧਿਆਨ ਜ਼ਰੂਰ ਦਿਓ ਜੀ। ਵੀਡੀਓ ਕਾਫੀ ਲੰਬੀ ਹੋ ਗਈ ਆ ਅਤੇ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ। ਵੀਡੀਓ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ ਜੀ।
ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਬਹੁਤ ਹੀ ਖਾਸ ਹੈ। ਵਿਸ਼ਾ ਹੈ ਕਿ ਸੇਵਾ ਕਰਨ ਵਾਲਿਆਂ ਨੂੰ ਗੁੱਸਾ ਕਿਉਂ ਆਉਂਦਾ ਆ ਅਤੇ ਸੇਵਾ ਕਰਨ ਵਾਲਿਆਂ ਨੂੰ ਗੁੱਸਾ ਕਦੇ ਵੀ ਦਿਲਾਉਣਾ ਨਹੀਂ ਚਾਹੀਦਾ। ਸੋ
ਕਾਰਨ ਕੀ ਹੈ ਤੇ ਕਿਹੜੀ ਗੱਲ ਦਾ ਧਿਆਨ ਰੱਖਣਾ ਪਵੇਗਾ ਜੀ। ਸੋ ਆਪਾਂ ਹੁਣ ਇਸ ਵੀਡੀਓ ਰਾਹੀਂ ਇਹ ਗੱਲ ਕਰਾਂਗੇ। ਸੋ ਜਿਹੜੀਆਂ ਵੀ ਰੂਹਾਂ ਗੁੱਸਾ ਜ਼ਿਆਦਾ ਕਰਦੀਆਂ ਹੈ ਜਾਂ ਗੁੱਸਾ ਉਹਨਾਂ ਨੂੰ ਸਮਝ ਨਹੀਂ ਆਉਂਦੀ ਆ ਕਿਉਂ ਜਾਂਦਾ ਹੈ, ਪੀਰਾਂ ਫਕੀਰਾਂ ਦੀ ਸੇਵਾ ਵੀ ਕਰਦੇ ਨੇ, ਮਨ ਵੀ ਸਾਫ਼ ਹੈ ਤੇ ਬੰਦਗੀ ਕਰਦੇ ਕਰਦੇ ਵੀ ਇਹ ਸਭ ਕੁਛ ਹੋ ਰਿਹਾ ਹੈ, ਤਾਂ ਇੱਥੇ ਇੱਕ ਹੀ ਗੱਲ ਨੂੰ ਧਿਆਨ 'ਚ ਰੱਖਣਾ ਹੈ ਕਿ ਜਦੋਂ ਵੀ ਸੇਵਾ ਕਰਨੀ ਆ ਤੇ ਨਾਲ ਬਚਨ ਜ਼ਰੂਰ ਕਰਿਆ ਕਰੋ। ਆਪਣੇ ਪੀਰ ਅੱਗੇ ਅਰਜ਼ ਬੇਨਤੀ ਕਰਿਆ ਕਰੋ ਕਿ ਮਾਲਕਾ, ਅਸੀਂ ਬੜੇ ਔਖੇ ਹੋ ਕੇ ਇਹ ਸਮਾਂ ਕੱਢਦੇ ਹਾਂ, ਤੁਸੀਂ ਇਹ ਕਰਮ ਕਰਾ ਰਹੇ ਆ ਤੇ ਅਸੀਂ ਇਹ ਕਰ ਰਹੇ ਹਾਂ, ਪਰ ਐਸੀ ਕਿਰਪਾ ਬਖਸ਼ਿਓ ਕਿ ਇਹ ਸੇਵਾ ਸਾਡੀ ਵਿਅਰਥ ਹੀ ਨਾ ਜਾਵੇ, ਇਹ ਸੇਵਾ ਸਾਡੀ ਜੁੜੀ ਰਹੇ, ਸਾਨੂੰ ਸ਼ਾਂਤੀ ਦਾ ਬਲ ਬਖਸ਼ਿਓ। ਸੋ ਜਦੋਂ ਤੁਸੀਂ ਹਰ ਰੋਜ਼ ਅਰਦਾਸ ਕਰੋਗੇ ਬੰਦਗੀ ਤੋਂ ਬਾਅਦ, ਤਾਂ ਫਿਰ ਉਹ ਪਰਮਾਤਮਾ ਤੁਹਾਡੀ ਸੇਵਾ ਨੂੰ ਸੰਭਾਲ ਕੇ ਰੱਖੇਗਾ, ਕਿਤੇ ਮਾੜੇ ਪਾਸੇ ਨਹੀਂ ਚੱਲਣ ਦੇਵੇਗਾ। ਇਹੀ ਅਰਜ਼ ਬਸ ਕਰਦੇ ਰਹੋ ਕਿ ਪਰਮਾਤਮਾ, ਜਿੱਥੇ ਸਾਨੂੰ ਜ਼ਰੂਰਤ ਹੈ ਸੇਵਾ ਲਗਾਉਣ ਦੀ, ਜਿੱਥੇ ਸਾਨੂੰ ਜਿਹੜੀ ਚੀਜ਼ ਦੀ ਲੋੜ ਹੈ, ਉੱਥੇ ਤੁਸੀਂ ਇਹ ਸਾਡੀ ਸੇਵਾ, ਸਾਡੀ ਅਰਜ਼ ਸੁਣ ਕੇ ਜ਼ਰੂਰ ਲਗਾਓ, ਬਾਕੀ ਕਦੇ ਵੀ ਸਾਡੀ ਸੇਵਾ ਜਿਹੜੀ ਉਹ ਵਿਅਰਥ ਹੀ ਨਾ ਜਾਵੇ। ਤਾਂ ਫਿਰ ਪਰਮਾਤਮਾ, ਜਿਵੇਂ ਅਸੀਂ ਵਚਨ ਕਰ ਲੈਂਦੇ ਹਾਂ, ਵਿਸ਼ਵਾਸ ਰੱਖ ਲੈਂਦੇ ਕਿ ਅਸੀਂ ਆਹ ਗੱਲ ਆਪਣੇ ਮੁਰਸ਼ਿਦ ਨੂੰ ਕਹਿ ਦਿੱਤੀ ਆ ਕੋਲ ਬੈਠ ਕੇ ਤੇ ਉਹਨੇ ਸੁਣ ਲਈ ਆ, ਤੇ ਬਸ ਇਸ ਗੱਲ 'ਤੇ ਯਕੀਨ ਰੱਖਣਾ ਕਿ ਹੁਣ ਇਹ ਕੰਮ ਇਸੇ ਤਰੀਕੇ ਨਾਲ ਬਣਨਗੇ। ਤਾਂ ਫਿਰ ਉਸੇ ਤਰੀਕੇ ਨਾਲ, ਕਿਉਂਕਿ ਯਕੀਨ ਬਹੁਤ ਵੱਡੀ ਚੀਜ਼ ਆ, ਯਕੀਨ ਵਿਸ਼ਵਾਸ ਦੇ ਸਿਰ 'ਤੇ ਹੀ ਤੁਸੀਂ ਸਾਰੇ ਕੰਮ ਮੁਰਸ਼ਿਦ ਤੋਂ ਲੈ ਸਕਦੇ ਆ ਤੇ ਦਿਲੋਂ ਪਿਆਰ ਹੋਣਾ ਚਾਹੀਦਾ ਹੈ। ਤੇ ਬਾਕੀ ਜਿਹੜੀ ਰੂਹ ਨੂੰ ਗੁੱਸਾ ਆਉਂਦਾ ਹੈ ਜਲਦੀ, ਸੋ ਉਹਦਾ ਨੁਕਸਾਨ ਇੱਕ ਹੀ ਹੁੰਦਾ ਆ ਕਿ ਉਹਦੀ ਸੇਵਾ ਸਾਰੀ ਕੱਟੀ ਜਾਂਦੀ ਆ ਗੁੱਸੇ ਦੇ ਥਰੂ। ਸੋ ਸੇਵਾ ਕਰਨੀ ਵੀ ਔਖੀ ਆ ਤੇ ਸੰਭਾਲਣੀ ਉਦੋਂ ਵੀ ਜ਼ਿਆਦਾ ਔਖੀ ਆ। ਸੋ ਜਦੋਂ ਅਸੀਂ ਕਾਹਲੀ ਕਾਹਲੀ ਜਲਦਬਾਜ਼ੀ ਦੇ ਵਿੱਚ ਮੂੰਹ 'ਚੋਂ ਕੁਛ ਇਹੋ ਜਿਹੇ ਲਫ਼ਜ਼ ਕਹਿ ਦਿੰਦੇ ਹਾਂ ਤੇ ਉਹ ਸੇਵਾ ਕੱਟੀ ਜਾਂਦੀ ਆ, ਕਿਉਂਕਿ ਸੇਵਾ ਕਰਨ ਤੋਂ ਬਾਅਦ ਗੁੱਸਾ ਕ੍ਰੋਧ ਇਸ ਲਈ ਆਉਂਦਾ ਕਿਉਂਕਿ ਜਿਵੇਂ ਦੁੱਧ ਉਬਾਲਾ ਮਾਰਦਾ ਹੈ, ਇਸੇ ਤਰ੍ਹਾਂ ਨਾ ਉਹ ਸੇਵਾ ਆਪਣੀ ਝਲਕ ਦਿਖਾਉਂਦੀ ਆ, ਉਹ ਉਬਾਲਾ ਮਾਰਦੀ ਆ, ਵਚਨ ਦੇਣ ਨੂੰ ਕਾਹਲੀ ਰਹਿੰਦੀ ਹੈ ਕਿ ਕੋਈ ਮੂਹਰਿਓਂ ਵਚਨ ਲਵੇ ਜਾਂ ਕਿਸੇ ਨੂੰ ਤੁਸੀਂ ਕਹਿ ਦਿੱਤਾ ਕਿ ਤੁਹਾਡਾ ਜਾਓ ਆਹ ਕੰਮ ਬਣ ਜਾਣਾ, ਤੇ ਉਹ ਕੰਮ ਬਣ ਵੀ ਜਾਂਦਾ ਦੂਸਰੇ ਜਣੇ ਦਾ ਤੇ ਤੁਹਾਡੀ ਸੇਵਾ ਕੱਟੀ ਜਾਂਦੀ ਆ। ਕਿਸੇ ਨੂੰ ਤੁਸੀਂ ਗੁੱਸੇ ਦੇ ਵਿੱਚ ਮਾੜਾ ਸ਼ਬਦ ਕਹਿ ਦਿੱਤਾ ਤੇ ਉਹ ਮਾੜਾ ਹੋ ਕੇ ਰਹਿਣਾ, ਕਿਉਂਕਿ ਉਹਦੇ ਵਿੱਚ ਸੇਵਾ ਦੀ ਕਮਾਈ ਹੈ। ਸੋ ਇਸ ਕਰਕੇ ਸੇਵਾ ਨੂੰ ਬਚਾ ਕੇ ਰੱਖਣਾ। ਜੇਕਰ ਲੱਗਦਾ ਹੈ ਘਰ ਵਿੱਚ ਕਲਾ ਕਲੇਸ਼ ਹੈ, ਤੁਹਾਨੂੰ ਕੋਈ ਦੁਖੀ ਕਰ ਰਿਹਾ ਹੈ ਜਾਂ ਆਂਢ ਗੁਆਂਢ 'ਚੋਂ ਕੋਈ ਰਿਸ਼ਤੇਦਾਰ, ਉੱਥੇ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਨੀ ਆ। ਕੋਸ਼ਿਸ਼ ਇਹ ਕਰੋ ਕਿ ਉਹ ਲੜਾਈ ਵਾਲੇ ਮਾਹੌਲ 'ਚੋਂ ਇੱਕ ਸਾਈਡ 'ਤੇ ਹੋ ਜਾਓ, ਕਿਉਂਕਿ ਜੇਕਰ ਉਹਦੇ ਵਿੱਚ ਫਸੇ ਰਹੋਗੇ, ਥੋੜ੍ਹਾ ਸਮਾਂ ਵੀ ਫਸ ਕੇ ਰਹਿ ਗਏ ਤੇ ਕੁਝ ਨਾ ਕੁਝ ਨੁਕਸਾਨ ਫਿਰ ਖੁਦ ਦਾ ਹੀ ਹੋ ਜਾਣਾ ਹੈ ਜੀ। ਜੇਕਰ ਘਰ ਦੇ ਵਿੱਚ ਕੋਈ ਕਲਾ ਕਲੇਸ਼ ਹੈ ਤਾਂ ਤੁਸੀਂ ਗੁੱਸੇ ਵਿੱਚ ਆ ਕੇ ਘਰ ਦੇ ਮੈਂਬਰ ਨੂੰ ਹੀ ਕੁਛ ਇਹੋ ਜਿਹਾ ਕਹਿ ਦਿੰਦੇ ਹੋ, ਉਹਦੇ ਨਾਲ ਇੱਕ ਤਾਂ ਨਾਮ ਦੀ ਕਮਾਈ ਤੁਹਾਡੀ ਕੱਟੀ ਜਾਵੇਗੀ, ਸਭ ਤੋਂ ਵੱਡਾ ਇਹ ਨੁਕਸਾਨ। ਦੂਸਰਾ ਨੁਕਸਾਨ ਹੈ ਕਿ ਘਰ ਵਿੱਚ ਹੀ ਕਿਸੇ ਦਾ ਨੁਕਸਾਨ ਹੋ ਜਾਣਾ, ਮੂੰਹ 'ਚੋਂ ਕੁਛ ਨਿਕਲ ਗਿਆ। ਸੋ ਇਸ ਕਰਕੇ ਦੋਨੇ ਨੁਕਸਾਨਾਂ ਤੋਂ ਤੁਸੀਂ ਤਦੇ ਬਚ ਸਕਦੇ ਆ ਜੇਕਰ ਉਹ ਮਾਹੌਲ ਦੇ ਵਿੱਚੋਂ ਤੁਸੀਂ ਇੱਕ ਸਾਈਡ 'ਤੇ ਹੋ ਜਾਵੋ, ਮਨ ਨੂੰ ਸ਼ਾਂਤ ਕਰ ਲਵੋ।
ਕਿਉਂਕਿ ਕਮਾਈ ਜੋੜਨੀ ਕਰਨੀ ਬਹੁਤ ਔਖੀ ਆ ਅਤੇ ਇਹਨੂੰ ਸੰਭਾਲਣਾ ਵੀ ਔਖਾ ਹੈ, ਪਰ ਸੰਭਾਲ ਤੁਸੀਂ ਸਕਦੇ ਹੋ ਜੇਕਰ ਸੋਝੀ ਤੋਂ ਕੰਮ ਲਓਗੇ ਅਤੇ ਇਹ ਸੇਵਾ ਨੂੰ ਕਿਸੇ ਚੰਗੇ ਪਾਸੇ ਲੇਖੇ ਲਾਓ ਜਿੱਥੇ ਤੁਹਾਨੂੰ ਜ਼ਰੂਰਤ ਲੱਗਦੀ ਹੈ ਜੀ। ਆਮ ਖਾਸ ਮੂੰਹ ਦੇ ਵਿੱਚੋਂ ਕਿਸੇ ਨਾ ਕੋਈ ਕਿਸੇ ਤਰ੍ਹਾਂ ਦੇ ਵਚਨ ਨਾ ਕਰੋ, ਕਿਸੇ ਨੂੰ ਕੋਈ ਇਹੋ ਜਿਹਾ ਬੋਲ ਨਾ ਮੂੰਹ ਚੋਂ ਕੱਢੋ, ਕੁਛ ਵੀ ਕਹੋ ਜਿਹਦੇ ਨਾਲ ਤੁਹਾਡੀ ਸੇਵਾ ਕੱਟੀ ਜਾਵੇ। ਪਰਮਾਤਮਾ ਨੇ ਹਰ ਇੱਕ ਨੂੰ ਜ਼ਬਾਨ ਬਖਸ਼ੀ ਹੈ, ਹਰ ਇੱਕ ਨੂੰ ਕੰਨ ਬਖਸ਼ੇ ਆ ਸੁਣਨ ਲਈ, ਦੇਖਣ ਲਈ ਅੱਖਾਂ ਬਖਸ਼ੀਆਂ, ਬੋਲਣ ਲਈ ਜੀਭਾ ਬਖਸ਼ੀ ਹੈ ਅਤੇ ਤੁਰਨ ਫਿਰਨ ਲਈ ਹੱਥ ਪੈਰ ਕੰਮ ਕਾਰ ਲਈ ਬਖਸ਼ੇ ਨੇ। ਸੋ ਹਰ ਕੋਈ ਆਪੋ ਆਪਣਾ ਭਾਰ ਖੁਦ ਚੱਕੇ ਤਾਂ ਪਤਾ ਚੱਲਦਾ ਹੈ ਕਿ ਨਾਮ ਦੀ ਕਮਾਈ ਕੀ ਹੁੰਦੀ ਆ। ਦੂਸਰੇ ਤੋਂ ਕੰਮ ਲੈਣਾ ਬਹੁਤ ਸੌਖਾ ਹੈ। ਸੋ ਇਸ ਕਰਕੇ ਆਪੋ ਆਪਣਾ ਭਾਰ ਚੱਕ ਲਓ, ਬਹੁਤ ਵੱਡੀ ਗੱਲ ਆ। ਜਦ ਪਰਮਾਤਮਾ ਨੇ ਇੱਕ ਜਿਹੇ ਸਾਰਿਆਂ ਨੂੰ ਬਣਾ ਦਿੱਤਾ, ਮੌਕਾ ਦਿੱਤਾ, ਇਨਸਾਨੀ ਜਨਮ ਦੇ ਕੇ ਕਿ ਸੇਵਾ ਕਰੋ, ਤਾਂ ਫਿਰ ਸਾਰਿਆਂ ਨੂੰ ਆਪੋ ਆਪਣੇ ਲਈ ਕਰਮ ਕਰ ਲੈਣਾ ਚਾਹੀਦਾ। ਮਾੜੇ ਕਰਮ ਤਾਂ ਹਰ ਕੋਈ ਕਰਦਾ, ਹਰ ਇੱਕ ਦੀ ਨਿੰਦਿਆ ਕਰਨੀ, ਕਿਸੇ ਨੂੰ ਨਾ ਕਿਸੇ ਨੂੰ ਮਾੜਾ ਕਹੀ ਜਾਣਾ ਬੇਵਜ੍ਹਾ, ਸੋ ਲੜਾਈ ਲੈਣ ਲਈ ਤਿਆਰ ਰਹਿਣਾ। ਸੋ ਜਿੱਥੇ ਤੁਸੀਂ ਇਹ ਸਮਾਂ ਖਰਾਬ ਕਰਦੇ ਹੋ, ਉੱਥੇ ਨਾਮ ਦੀ ਕਮਾਈ ਕਰ ਲਿਆ ਕਰੋ, ਚੰਗੇ ਪਾਸੇ ਨੂੰ ਧਿਆਨ ਲਾ ਲਓ ਅਤੇ ਕੁਝ ਖੱਟੋਗੇ। ਸੋ ਬਾਕੀ ਇਹ ਜੋ ਵਰਦਾਨ ਉਹਨਾਂ ਨੂੰ ਮਿਲਿਆ ਜਾਂਦਾ ਜਿਨ੍ਹਾਂ ਨੇ ਡੇਰੇ ਬਣਾਏ ਹੋਏ ਆ, ਗੱਦੀ ਚੱਲ ਰਹੀ ਆ ਅਤੇ ਪਰਮਾਤਮਾ ਵੱਲੋਂ ਹੁਕਮ ਆ ਕਿ ਦੁਨੀਆ ਦਾ ਭਲਾ ਕੀਤਾ ਜਾਵੇ, ਅਰਦਾਸਾਂ ਕੀਤੀਆਂ ਜਾਣ, ਕਿਉਂਕਿ ਉਹਨਾਂ ਦੀ ਨਾਮ ਦੀ ਕਮਾਈ ਇੰਨੀ ਕੁ ਹੋ ਗਈ ਆ, ਪਰਮਾਤਮਾ ਨੇ ਹੁਕਮ ਇਸ ਲਈ ਦੇ ਦਿੱਤਾ, ਜੋ ਘੜਾ ਹੈ ਉਹਨਾਂ ਦਾ ਸੇਵਾ ਨਾਲ ਭਰ ਚੁੱਕਾ ਹੈ, ਤਾਂ ਹੁਣ ਉੱਪਰ ਦੀ ਜੋ ਸੇਵਾ ਡੁੱਲਦੀ ਜਾ ਰਹੀ ਆ ਉਹ ਸੇਵਾ ਉਹ ਵੰਡੀ ਜਾ ਰਹੇ ਆ ਸੰਗਤ ਵਿੱਚ ਅਤੇ ਉਹ ਕਦੇ ਖਤਮ ਨਹੀਂ ਹੋਣੀ। ਬਾਕੀ ਰਹੀ ਆਪਣੇ ਵਰਗਿਆਂ ਦੀ ਇੱਥੇ ਗੱਲ, ਤਾਂ ਆਪੋ ਆਪਣੇ ਲਈ ਆਪਾਂ ਕਰ ਲਈਏ, ਇੰਨਾ ਹੀ ਬਹੁਤ ਹੈ। ਸੋ ਇਸ ਕਰਕੇ ਹਰ ਇੱਕ ਨੂੰ ਚਾਹੀਦਾ ਹੈ ਕਿ ਚੰਗਾ ਕਰਮ ਕਰਨ, ਨਾਮ ਦੀ ਕਮਾਈ ਕਰਨ, ਜਿਹਦੇ ਨਾਲ ਸੁੱਖਾਂ ਦੀ ਪ੍ਰਾਪਤੀ ਤੁਸੀਂ ਕਰ ਸਕਦੇ ਹੋ। ਸੌਖਾ ਹੀ ਕੰਮ ਆ। ਸੋ ਜੇਕਰ ਜ਼ਿੰਦਗੀ 'ਚ ਕੁਛ ਪਾਉਣਾ ਹੈ ਤਾਂ ਨਾਮ ਦੀ ਕਮਾਈ ਹੋਣੀ ਬਹੁਤ ਜ਼ਰੂਰੀ ਆ ਅਤੇ ਤਰੱਕੀ ਤਾਂ ਮਾਲਕ ਫਿਰ ਕਰਾ ਹੀ ਦਿੰਦਾ ਹੈ ਜੀ। ਸੇਵਾ ਹੀ ਹੈ ਜਿਹੜੀ ਦੁੱਖਾਂ ਨੂੰ ਕੱਟ ਸਕਦੀ, ਗਰੀਬੀ ਨੂੰ ਕੱਢ ਸਕਦੀ ਹੈ ਅਤੇ ਚੁਰਾਸੀ ਦੇ ਗੇੜ 'ਚੋਂ ਤੁਸੀਂ ਨਿਕਲ ਸਕਦੇ ਹੋ ਅਤੇ ਜਨਮ ਮਰਨ ਤੋਂ ਰਹਿਤ ਹੋ ਸਕਦੇ ਹੋ। ਸੋ ਸੇਵਾ ਸਿਮਰਨ ਬਹੁਤ ਵੱਡੀ ਤਾਕਤ ਹੈ ਜੀ। ਸੋ ਭਗਤੀ, ਸੋ ਜਿਨ੍ਹਾਂ ਨੇ ਭਗਤੀਆਂ ਕੀਤੀਆਂ, ਆਪਾਂ ਦੇਖਦੇ ਹੀ ਹਾਂ ਉਹਨਾਂ ਦਾ ਦੁਨੀਆ 'ਤੇ ਕਿਵੇਂ ਨਾਮ ਹੈ ਜੀ। ਸੋ ਬਾਕੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ।